ਜਿਹੜੇ ਬੰਦੇ ਨੇ ਬਾਈ ਇਹ ਚੱਕੀ ਦਾ ਆਟਾ ਖਾ ਲਿਆ, ਮੁੜ ਕੇ ਉਹ ਹੋਰ ਕਿਸੇ ਚੱਕੀ ਦਾ ਆਟਾ ਨਹੀਂ ਖਾਊਗਾ, ਕਿਉਂਕਿ ਇਹਦੇ ਵਿੱਚ ਉਹ ਪੱਥਰ ਵਰਤਿਆ ਗਿਆ। ਇਹਨੂੰ ਘਰਾਟ ਵਾਲੀ ਚੱਕੀ ਕਹਿੰਦੇ ਆ। ਜਿਹੜੇ 50 ਸਾਲ ਪਹਿਲਾਂ ਪੱਥਰ ਵਰਤੇ ਸੀ ਚੱਕੀਆਂ ਦੇ ਵਿੱਚ, ਉਹ ਪੱਥਰ ਹੈ ਇਹ। ਪਹਾੜ ਦੇ ਵਿੱਚੋਂ ਕੱਟ ਕੇ ਇਹਨੂੰ ਮਤਲਬ ਤਰਾਸ਼ ਕੇ ਇਹ ਪੱਥਰ ਤਿਆਰ ਕੀਤਾ ਹੋਇਆ, ਨੈਚੁਰਲ ਪੱਥਰ ਹੈ ਨਾ ਬਾਈ?
ਹਾਂਜੀ, ਬਿਲਕੁਲ ਨੈਚੁਰਲ ਹੈਂਡਮੇਡ ਤਿਆਰ ਹੋਏ।
ਤੇ ਬਈ ਇਹ ਚੱਕੀ ਨੂੰ ਚਲਾਇਓ। ਇਹ ਚੱਕੀ ਦੀ ਇੱਕ ਹੋਰ ਖਾਸੀਅਤ ਹੈ, ਜਦੋਂ ਚੱਲੂਗੀ ਸੁਸਰੀ ਵਾਂਗੂ ਚੱਲੂਗੀ, ਮਤਲਬ ਖੜਕਾ ਨਹੀਂ ਕਰਦੀ। ਆਹ ਦੇਖੋ, ਜੇ ਕਮਰਸ਼ੀਅਲ ਕੰਮ ਵਾਸਤੇ ਤੁਸੀਂ ਲੈਣੀ ਹੈ, ਬੰਦਾ ਚਾਹੇ ਚਿੱਟੇ ਕੱਪੜੇ ਪਾ ਕੇ ਆਟਾ ਪੀਸ ਲੇ, ਬੰਦਾ ਲਿਬੜੂਗਾ ਨਹੀਂ, ਕਿਉਂਕਿ ਆਟਾ ਉੜਦਾ ਨਹੀਂ। ਆਟਾ ਉੜਦਾ ਤਾਂ ਨਹੀਂ, ਚੱਕਰ ਇਹਦੇ ਮਤਲਬ ਘੱਟ ਹੈ।
ਬਿਲਕੁਲ ਸਲੋ ਚੱਕਰ ਆ ਜੀ।
ਘੱਟ ਚੱਕਰ ਹੋਣ ਕਰਕੇ ਆਟਾ ਠੰਡਾ ਵੀ ਹੁੰਦਾ ਹੈ ਨਾ ਬਾਈ?
ਹਾਂਜੀ।
ਆਟਾ ਹੋਊਗਾ ਬਿਲਕੁਲ ਠੰਡਾ। ਇਹਦੀ ਕਪੈਸਿਟੀ ਕਿੰਨੀ ਹੈ ਬਾਈ ਘੰਟੇ ਦੀ?
ਇੱਕ ਘੰਟੇ ਵਿੱਚ 30 ਕਿਲੋ ਆਟਾ ਪੀਸਦੀ ਹੈ ਜੀ। ਜੇ ਪਸ਼ੂਆਂ ਵਗੈਰਾ ਲਈ ਦਾਣਾ ਵਗੈਰਾ ਬਣਾਉਣਾ, ਉਹ 70 ਕਿਲੋ ਦਾਣਾ ਇੱਕ ਘੰਟੇ ਦਾ।
ਤੁਸੀਂ ਘਰ ਵਾਸਤੇ ਰੱਖਣੇ, ਘਰ ਵਾਸਤੇ ਵੀ ਰੱਖ ਸਕਦੇ ਹੋ, ਘਰ ਵਾਲੇ ਮੀਟਰ ਤੇ ਵੀ ਚੱਲੂਗੀ। ਕਮਰਸ਼ੀਅਲ ਕੰਮ ਵਾਸਤੇ ਰੱਖਣੇ, ਕਮਰਸ਼ੀਅਲ ਕੰਮ ਵਾਸਤੇ ਵੀ ਰੱਖ ਸਕਦੇ ਹੋ। ਹਾਂਜੀ।
ਸਹੀ ਮੈਨੇ ਆਟਾ ਉਹੀ ਚੰਗਾ ਹੁੰਦਾ ਜਿਹੜਾ ਸਲੋ ਚੱਕਰਾਂ ਨਾਲ ਬਣਿਆ ਹੋਵੇ। ਜਿਵੇਂ ਪਹਿਲਾਂ ਘਰਾਟ ਚੱਲਦੇ ਸੀਗੇ ਪੁਰਾਣੇ ਬਜ਼ੁਰਗ, ਇਹੀ ਤਰੀਕਾ ਸੀਗਾ।
ਜਦੋਂ ਚੱਕੀ ਬੰਦ ਕਰਾਂਗੇ, ਇਹ ਦਾਣਿਆਂ ਨੂੰ ਕੱਟਣ ਦੀ ਲੋੜ ਨਹੀਂ, ਆਟੋਮੈਟਿਕ ਹੀ ਬੰਦ ਹੋ ਜਾਣਗੇ ਇੱਥੋਂ। ਆ ਦੇਖੋ ਵੀ ਇਹ ਇਹੋ ਜਿਹੇ ਫੰਕਸ਼ਨ ਪਾਤੇ ਬਾਈ ਹੋਰਾਂ ਨੇ।
ਪਿੰਡ ਰੌਂਤਾ ਜੀ।
ਗਿੱਲ ਰੌਂਤਾ ਪਿੰਡ ਜਿਹੜਾ ਬਾਈ ਦਾ।
ਹਾਂਜੀ, ਗਿੱਲ।
ਤੇ ਪਨੇਸਰ ਐਗਰੀਕਲਚਰ ਵਰਕਸ ਵਾਲੇ ਕੋਲੇ। ਇਹ ਹੁਣ ਬਾਈ ਕਿਸੇ ਨੇ ਘਰੇ ਮੰਗਵਾਉਣੀ ਹੈ, ਬੈਠੇ ਆਂ?
ਹਾਂਜੀ, ਕਰ ਸਕਦੇ ਆ, ਪਹੁੰਚ ਹੋਊਗੀ ਜੀ ਘਰੇ।
ਸਾਰੇ ਇੰਡੀਆ
ਹਾਂ, ਸਾਡੇ ਕੋਲ ਸਾਰੀ ਸੁਵਿਧਾ ਜੀ, ਅਸੀਂ ਘਰੇ ਪਹੁੰਚ ਕਰਾਂਗੇ।